ਆ ਦਿਖਾ ਦੀ।
ਆਹ ਵਾਲੀ ਦਵਾਈ ਪਈ ਹੈ।
ਇਹ ਚ ਬਾਪੂ ਜੀ ਕੀ ਕੀ ਕੁਛ ਮਿਲਾਇਆ ਹੋਇਆ ਇਹਦੇ ਚ? ਆਮ ਤਾਂ ਨਹੀਂ ਬਾਪੂ ਜੀ, ਜਿਵੇਂ ਇਹ ਨਾ ਮਿਰਚਾਂ ਹੁੰਦੀਆਂ, ਇਹਨਾਂ ਨੂੰ ਵਾਇਰਸ ਜਿਹਾ ਪੈਂਦਾ, ਮੁੜਨ ਜਿਹਾ ਲੱਗ ਜਾਂਦੇ।
ਉਹਨਾਂ ਝੱਲਿਆ ਵਾ।
ਇਹ ਜਿਵੇਂ ਬੂਟੇ ਵਧੀਆ ਤੁਸੀਂ ਜਿਵੇਂ ਆਰਗੈਨਿਕ, ਇਹ ਤੇ ਹੋਰ ਵੀ ਕੁਛ ਸਪਰੇਆਂ ਕਰਦੇ ਕਿ ਕੱਲੀ ਇਹ ਚੀਜ਼ ਹੀ?
ਹਾਂ ਹਾਂ, ਨਾ ਹੋ- ਹੋਰ ਨਹੀਂ ਮੈਂ ਕਰਦਾ, ਕੱਲੀ ਇਸ ਕੱਲੀ ਇੱਥੇ ਦੀ ਕਰਦਾ।
ਕੱਲੀ ਆ? ਹੂੰ
ਤੇ ਇਹਦੇ ਵਿੱਚ ਪਾਥੀਆਂ ਭਿਉਂ ਦੇਈਦੀਆਂ ਇਹਦੇ ਵਿੱਚ।
ਹੂੰ ਹੂੰ
ਹੁਣ ਪਾਥੀਆਂ ਜਿਹੜੀਆਂ ਉਹ ਭਿਉਂਤੀਆਂ ਸੀਗੀਆਂ ਸਾਰੀਆਂ ਭੋਰ ਕੇ ਮਲ ਕੇ ਪਾਥੀਆਂ ਇਹਦੇ ਤੇ।
ਹੂੰ ਅੱਛਾ ਅੱਛਾ। ਪਾਣੀ 'ਚ ਕਿਵੇਂ ਬਾਪੂ ਜੀ, ਕੀ ਤਰੀਕਾ ਉਹਦਾ ਭਿਉਂ ਕੇ ਕਿਵੇਂ ਤੁਸੀਂ ਆਪਾਂ ਦੇਖਣ ਵਾਲਿਆਂ ਨੂੰ ਵੀ ਦੱਸ ਸਕਦੇ ਆ ਵੀ ਕਿਵੇਂ?
ਪਾਥੀ ਜੇ ਪੰਜ ਸੱਤ ਦਿਨ ਭਿੱਜੀ ਵੀ ਹੈ, ਉਹ ਉਹਦਾ ਜਿਹੜਾ ਅਸਰ ਹੈ,
ਹੂੰ
ਪਾਣੀ ਖੱਟਾ ਹੋ ਜੂਗਾ, ਲਾਹਣ ਵਰਗਾ ਹੋ ਜੂਗਾ, ਛੱਪੜ ਦੇ ਪਾਣੀ ਵਰਗਾ।
ਹੂੰ ਹੂੰ
ਉਹ ਪਾਣੀ ਫਿਰ ਇਹਨਾਂ ਨੂੰ ਪਾਉਣਾ।
ਜਾਣੀ ਕਿ ਪਾਥੀ ਪਹਿਲਾਂ ਆਪਾਂ ਪੰਜ ਸੱਤ ਦਿਨ ਭਿਉਂ ਦੇਣੀ ਆ।
ਹਾਂ ਹਾਂ, ਉਹ ਪਾਣੀ ਫਿਰ ਇਹਨਾਂ ਵੱਲਾਂ ਨੂੰ ਪਾਉਣਾ।
ਹੂੰ ਹੂੰ
ਉਹਨੂੰ ਫਿਰ ਆ ਜਾਂ ਯੂਰੀਆ ਜਾਂ ਡਾਇਆ ਜਾਂ ਹੋਰ ਕੋਈ ਸੁਫਰ ਪਟਾਸ ਪਾਉਣ ਦੀ ਲੋੜ ਨਹੀਂ, ਉਹਨੇ ਅਸਰ ਦੇਣਾ।
ਹੂੰ ਹੂੰ ਹੂੰ
ਤੇ ਜਿਹੜੀਆਂ ਪਾਥੀਆਂ ਭਿੱਜ ਗਈਆਂ ਉਹ ਮੁੜ ਕੇ ਮਲ ਕੇ ਰੇਹ ਪਾ ਦੇਣੀ ਹੈ।
ਹੂੰ ਇੱਧਰ ਥੱਲੇ।
ਇਹਦੇ ਆ ਵੇਖੋ, ਉਹ ਉਹ ਮਲ ਕੇ ਪਾਤੀ ਸਾਰਿਆਂ 'ਚ, ਉਹ 'ਚ ਪਾਤੀ, ਆ ਵੇਖ ਇਹ 'ਚ ਪਾਤੀ।
ਹੂੰ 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 ਹੂੰ
ਨਾਲੇ ਤਾਂ ਇਹਨੂੰ ਹੁਣ ਛਾਂ ਰੱਖੂਗੀ ਉਹ ਗਰਮੀ ਦੇ ਮਹੀਨੇ, ਨਾਲੇ ਅਸਰ ਕਰੂਗੀ।
ਹਾਂਜੀ ਹਾਂਜੀ। ਹੂੰ ਖਾਦ ਖਾਦ ਵੀ ਹੋ ਗਈ ਤੇ ਸਾਰਾ ਕੁਝ ਹੀ ਹੋ ਗਿਆ।
ਖਾਦ ਵੀ ਹੋ ਗਈ ਤੇ ਇਹਦੀ ਛਾਂ ਹੋ ਗਈ ਆ, ਜ਼ਮੀਨ ਸੁੱਕਦੀ ਨਹੀਂ।
ਹੂੰ ਮਤਲਬ ਮਲਚਿੰਗ ਦਾ ਕੰਮ ਦੇ ਗਈ ਇਹ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਲਚਿੰਗ ਪਾਤੀ ਥੱਲੋਂ, ਬੂਟੇ ਨੂੰ ਪਾਣੀ ਦੀ ਘੱਟ ਲੋੜ ਆ।
ਹਾਂ ਹਾਂ ਹਾਂ, ਪਾਣੀ ਦੀ ਘੱਟ ਲੋੜ ਹੈ ਨਿੱਕਾ।
ਹੂੰ ਬਾਪੂ ਜੀ, ਤੁਸੀਂ ਜਿਵੇਂ ਬੈਂਗਣਾਂ ਦੇ ਵਿੱਚ ਸੁੰਡੀ ਪੈਂਦੀ ਆ, ਉਹਦੇ ਵਾਸਤੇ ਫਿਰ ਉਹੀ ਸਪਰੇਅ ਮਾਰ ਦਿੰਦੇ ਹੋ?
ਮੈਂ ਤਾਂ ਉਹੀ ਮਾਰਦਾ।
ਹੂੰ
ਇਹ ਨਾ ਕਈ ਵਾਰੀ ਹਵਾ ਹੀ ਇਹੋ ਜਿਹੀ ਹੁੰਦੀ ਹੈ ਜਿਹੜੀ ਯਕਦਮ ਹੀ ਪੈ ਜਾਂਦੀ ਹੈ, ਤੇ ਕਈ ਵਾਰੀ ਇਹੋ ਜਿਹੀ ਹਵਾ ਹੀ ਵਗਦੀ ਹੈ ਤੇ ਜਿਹੜੀ ਸੁੰਡੀ ਯਕਦਮ ਹੀ ਖਤਮ ਹੋ ਜਾਂਦੀ ਹੈ।
ਹੂੰ ਹੂੰ ਹੂੰ
ਕਈ ਤਾਂ ਉਹ ਡਰਦੇ ਮੁੜ ਕੇ ਪੱਟ ਹੀ ਦਿੰਦੇ ਆ, ਨਾ ਪੱਟੋ ਨਾ, ਆਪਣੇ ਆਪ ਹੀ ਫੇਰ ਸੈੱਟ ਹੋ ਜੂ।
ਹੂੰ ਹੂੰ ਅਸਲ 'ਚ ਬਾਪੂ ਜੀ, ਜਿੰਨਾ ਕੁ ਮੈਨੂੰ ਤਜਰਬਾ, ਜਿਵੇਂ ਆਪਣਾ ਨਰਸਰੀ ਦਾ ਕੰਮ ਆ, ਜਿਹੜੀ ਇਹਨਾਂ ਨੂੰ ਸਿਆਲੂ ਫਲ ਆਉਂਦਾ ਗਾ, ਉਹਨੂੰ ਨਹੀਂ ਪੈਂਦੀ ਸੁੰਡੀ।
ਹਾਂ ਹਾਂ, ਹੂੰ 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 ਹੂੰ,
ਜਿਹੜਾ ਇਹ ਤੋਂ ਬਾਅਦ ਚੱਲੀ ਜਾਂਦਾ ਹੁਣ, ਇਹਨੂੰ ਪੈਂਦੀ ਆ।
ਹਾਂ ਹਾਂ,
ਹਾਂ, ਇਹਦੇ ਵਾਸਤੇ ਜਾਂ ਤਾਂ ਆਪਾਂ ਮੱਛਰਦਾਨੀ ਵੀ ਲਾ ਸਕਦੇ ਹਾਂ ਉੱਪਰ ਇਹਦੇ, ਜੇ ਮੱਛਰਦਾਨੀ ਲੱਗੀ ਹੋਈ। ਇਹ ਇੱਕ ਅਸਲ ਦੇ ਵਿੱਚ ਨਾ ਜਦੋਂ ਮੱਛਰਦਾਨੀ ਲੱਗ ਜਾਂਦੀ ਆ, ਫਿਰ ਇਹਨਾਂ ਦਾ ਪੋਲੀਨੇਸ਼ਨ, ਜਿਵੇਂ ਆਪਾਂ ਕਹਿ ਦਿੰਦੇ ਆ ਫੁੱਲਾਂ 'ਚ ਫੁੱਲ, ਜਿਵੇਂ ਮੱਖੀ ਬਹਿ ਕੇ ਉੱਡ ਦੂਜੇ ਤੇ ਬਹਿੰਦੀ, ਫਿਰ ਫਲ ਬਣਦਾ।
ਆਹੋ, ਹਾਂ
ਇਹਨੂੰ ਹਿਲਾਉਣਾ ਪੈਂਦਾ ਜੀ, ਜਿਵੇਂ ਹਫ਼ਤੇ 'ਚ ਇੱਕ ਦੋ ਵਾਰੀ ਬੂਟੇ ਨੂੰ ਇਸ ਤਰੀਕੇ ਨਾਲ ਡੰਡੇ ਨਾਲ ਹਿਲਾਤਾ ਤੇ ਫੁੱਲ ਤੋਂ ਫੁੱਲ ਫਿਰ ਸੰਪਰਕ ਹੋ ਜਾਂਦਾ, ਫਲ ਬਣ ਜਾਂਦਾ।
ਆ ਠੀਕ ਹੈ, ਹਾਂ, ਹੂੰ ਹੂੰ
ਤੇ ਇੱਕ ਜਿਵੇਂ ਕਹਿ ਦਿੰਦੇ ਆਪਾਂ ਵੀ ਇਹਦੇ ਤੇ ਖੱਟੀ ਲੱਸੀ ਵੀ, ਜਿਵੇਂ ਕਹਿੰਦੇ ਵੀ ਗੁੜ ਨਹੀਂ ਹੁੰਦਾ, ਥੋੜ੍ਹਾ ਜਿਹਾ ਗੁੜ ਲੈ ਕੇ, ਥੋੜ੍ਹੀ ਜਿਹੀ ਲੱਸੀ ਲੈ ਕੇ, ਖੱਟੀ ਲੱਸੀ ਹੋਵੇ ਹਫ਼ਤਾ ਕੁ ਪੁਰਾਣੀ, ਉਹ ਆਪਾਂ ਥੱਲੇ ਸ਼ੀਸ਼ੀ ਜਿਵੇਂ ਢੱਕਣ ਵੱਢ ਕੇ ਕੋਈ ਉਹਦੇ ਵਿੱਚ ਰੱਖ ਸਕਦੇ, ਜਿਹੜੀ ਮੱਖੀ ਹੁੰਦੀ ਹੈ ਇਹਨੂੰ ਕਾਣਾ ਕਰਦੀ ਆ, ਉਹ ਥੱਲੇ ਰੱਖੀ ਜਾਂਦੀ ਹੈ ਇਹਦੇ।
ਹੂੰ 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 ਠੀਕ ਹੈ, ਹਾਂ ਹਾਂ, ਠੀਕ ਹੈ, ਹਾਂ ਹਾਂ, ਉਹ ਹਾਈ ਹੱਕ ਜਾਂਦੀ ਨਾ, ਮਤਲਬ ਉੱਥੇ ਤੋਂ ਕੀੜਾ ਪੈਦਾ ਹੁੰਦਾ ਉਸੇ ਤੋਂ ਹੀ।
ਹਾਂ। ਹੂੰ ਉਸੇ ਚੋਂ ਆਂਡੇ ਦੇ ਦਿੰਦੀ ਹੈ ਜੀ ਵਿੱਚ ਉਹ।
ਹਾਂ, ਉਹ ਆਂਡੇ ਦਿੰਦੀ ਆ ਉਹ।
ਤੁਸੀਂ ਕੋਈ ਰੇਹ ਸਪਰੇਅ ਤੇ ਵੀ ਆਰਗੈਨਿਕ ਆ ਕਿ?
ਮੈਂ ਤਾਂ ਉਹ ਵੀ ਦਵਾਈ ਪਈ ਬਣਾਈ ਮੇਰੀ ਇਹਦੇ।
ਠੀਕ ਹੈ ਜੀ। ਆਹਾ ਜੀ।
ਹਾਂ, ਆਹ ਆਹ ਵਾਲੀ
ਅੱਛਾ, ਆਹ ਵਾਲੀ। ਹੂੰ ਆ ਦਿਖਾ ਦੀ।
ਆਹ ਵਾਲੀ ਦਵਾਈ ਪਈ ਆ।
ਇਹ ਚ ਬਾਪੂ ਜੀ ਕੀ ਕੀ ਕੁਛ ਮਿਲਾਇਆ ਹੋਇਆ ਇਹਦੇ ਚ?
ਇਹਦੇ 'ਚ ਅੱਕ ਦੀ ਜੜ ਵੀ ਹੈ, ਨਿੰਮ ਵੀ ਹੈ, ਲੱਸੀ ਵੀ ਹੈ, ਥੋੜ੍ਹਾ ਜਿਹਾ ਨੀਲਾ ਥੋਥਾ ਵੀ ਹੈ, ਅਤੇ ਆਪਣਾ ਕੌੜ ਤੁੰਮੇ ਦੀ ਜੜ ਵੀ ਹੈ।
ਹੂੰ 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 ਕੌੜੀਆਂ ਚੀਜ਼ਾਂ ਜਾਣੀ ਕਿ ਸਾਰੀਆਂ।
ਕੌੜੀਆਂ ਚੀਜ਼ਾਂ। ਉਹ ਜਦੋਂ ਫਿਰ ਇਹ 'ਚ ਇਹ 'ਚ ਸਪਰੇਅ ਕਰਦਾ, ਫਿਰ ਜੀ ਨਾ ਉਹਨੂੰ ਚੂਸਦਾ ਨਹੀਂ ਗਾ,
ਹੂੰ ਹੂੰ
ਉਸ ਪੌਦੇ ਨੂੰ ਚੂਸਦਾ ਨਹੀਂਗਾ।
ਹੂੰ, ਵੀ ਜਾਣੀ ਕਿ ਜਿਵੇਂ ਆਪਾਂ ਕਹਦੇ ਮੱਛਰ ਹੋ ਗਿਆ, ਸੁੰਡੀ ਹੋ ਗਈ, ਉਹ ਪੈਣ ਨਹੀਂ ਦਿੰਦੀ ਕੌੜੀ ਜੀ ਕੌੜੀ ਜੀ।
ਜੇ ਪੈ ਵੀ ਜੋ ਤਾਂ ਚੂਸਦੀ ਨਹੀਂ, ਉਹਦਾ ਉਹਦਾ ਜ਼ਿਆਦਾ ਅਸਰ ਨਹੀਂ ਲੈਂਦੀ ਉਹ।
ਹੂੰ ਹੂੰ।
ਹਾਂ, ਇਉਂ ਆ ਇਹ।
ਬਾਪੂ ਜੀ, ਬਿਮਾਰ ਹੋ ਗਏ ਸੀ ਵਿੱਚ ਦੀ ਤੁਸੀਂ?
ਆਹੋ,
ਫਿਰ ਤੁਸੀਂ ਫਿਰ ਇਹ ਖੇਤੀਬਾੜੀ ਜਿਹੜੀ ਇਹ ਤਾਂ ਫਿਰ ਮਨ ਉਹ ਹੋਰ ਨਿਰਾਸ਼ ਹੁੰਦਾ ਹੋਣਾ ਜਦੋਂ ਬਿਮਾਰ ਹੁੰਦੇ ਹੋਗੇ ਵੀ ਤਾਂ ਪਈ ਆ।
ਉਹ ਤਾਂ ਫਿਰ ਹੋਣਾ ਹੀ ਆ ਬਈ, ਜਦੋਂ ਫ- ਫਸਲ ਦੀ ਸੰਭਾਈ ਨਾ ਹੋਵੇ ਫਿਰ ਮਨ ਤੇ ਤਾਂ ਪੈਂਦਾ ਹੀ ਆ ਅਸਰ ਥੋੜ੍ਹਾ ਜਿਹਾ ਤਾਂ।
ਹੂੰ ਹੂੰ ਹੂੰ
ਹੁਣ ਤੂੰ ਮੈਨੂੰ ਤਿੰਨ ਬੂਟੇ ਟਮਾਟਰਾਂ ਦੇ ਮਿਲੇ, ਤਿੰਨੇ ਮੈਂ ਇੱਥੇ ਲਾਤੇ।
ਹੂੰ ਹੂੰ
ਆਹਾ, ਇਹ ਹੁਣ ਤਿੰਨੇ ਬੂਟੇ ਜਦੋਂ ਨਾ ਮਤਲਬ ਵੀ ਫੱਬ ਗਏ ਤੇ ਇਹ ਪਹਿਲਾਂ ਉਹ ਹੋ ਗਏ ਤੇ ਹੁਣ ਤੋਂ ਬਾਅਦ ਆਹ ਹੋ ਜਾਣਗੇ।
ਹੂੰ ਹੂੰ
ਆਪਾਂ ਨੂੰ ਡੰਗ ਲਾਉਣ ਜੋਗਾ ਆਹੀ ਨਹੀਂ ਮੁੱਕਦਾ, ਇਹਨਾਂ ਨੇ ਚਾਰ ਦਾਣੇ ਰੋਜ਼ ਦੇ ਜਾ ਕਰਨੇ ਆ।
ਹੂੰ ਹੂੰ
ਆਹ ਬੂਟਾ ਸੀਗਾ ਹਰੀ ਬੈਂਗਣੀ ਦਾ, ਇੱਕ ਆਹ ਸੀ ਤੇ ਇੱਕ ਆਹ ਸੀਗਾ।
ਹੂੰ
ਆਹ ਤਾਂ ਆਹ ਤਾਂ ਮਰ ਗਿਆ, ਨਾ ਹਰਾ ਹੋਇਆ।
ਹੂੰ ਹੂੰ।
ਆਹ ਆਹ ਇੱਕ ਚੱਲ ਪਊ, ਉਹ ਜਿਹੜੀ ਕੇਲੇ ਵਰਗੀ ਬੈਂਗਣੀ ਹੁੰਦੀ ਹੈ, ਇਹ ਉਹਦਾ ਸੀਗਾ।
ਸਮਝ ਗਿਆ ਜੀ ਮੈਂ।